ਆ ਜਾ ਮੇਰੀਏ ਜਾਨੇ ਨੀ ਜਾਨ
ਨਿਕਲਦੀ ਜਾਂਦੀ ਆ, ਆ ਜਾ ਮੇਰੀ ਜਾਨੇ ਨੀ ਜਾਨ ਨਿਕਲਦੀ ਜਾਂਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Dr Raman Arora. ਅੱਜ ਅਸੀਂ ਗੱਲ ਕਰਾਂਗੇ ਤੁਹਾਡੀ ਜਾਨ ਤੇ, ਕਿ ਤੁਹਾਡੀ ਜਾਨ ਕਿਉਂ ਨਹੀਂ ਨਿਕਲਦੀ ਬਾਹਰ। ਉਹ ਵਾਲੀ ਜਾਨ ਨਹੀਂ, ਮੈਂ ਕਿਹੜੀ ਜਾਨ ਦੀ ਗੱਲ ਕਰ ਰਿਹਾ, ਤਾਂ ਵੀਡੀਓ ਨੂੰ ਪੂਰਾ ਦੇਖਣਾ ਪਏਗਾ, ਕਿਉਂਕਿ ਇਹ ਜਾਨ ਜਿੰਨਾ ਜਿੰਨਾ ਦੀ ਫਸੀ ਹੋਈ ਆ, ਨਿਕਲਣੀ ਬਹੁਤ ਜ਼ਰੂਰੀ ਆ। ਜਿਨ੍ਹਾਂ ਦੀ ਨਹੀਂ ਨਿਕਲਦੀ ਉਹ ਵੀ ਪਰੇਸ਼ਾਨ ਆ, ਔਰ ਜਿਨ੍ਹਾਂ ਦੀ ਹੱਦੋਂ ਜ਼ਿਆਦਾ ਨਿਕਲਦੀ ਉਹ ਵੀ ਪਰੇਸ਼ਾਨ ਆ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜ਼ੋਰ ਲਾ ਲਾ ਕੇ ਜਾਨ ਨੂੰ ਆਵਾਜ਼ਾਂ ਮਾਰਦੇ ਆ, ਅੰਗੜਾਈਆਂ ਲੈ ਲੈ ਕੇ ਜਾਨ ਨੂੰ ਆਵਾਜ਼ਾਂ ਮਾਰਦੇ ਆ, ਪਰ ਜਾਨ ਆਉਂਦੀ ਨਹੀਂ। ਜਾਨ ਨਿਕਲ ਤਾਂ ਜਾਂਦੀ ਆ, ਪਰ ਜਾਨ ਨਹੀਂ ਆਉਂਦੀ। ਔਰ ਜਾਨ ਆਊਗੀ ਤੇ ਆਊ ਕਿੱਦਾਂ? ਜਦੋਂ ਸਾਰਾ ਦਿਨ ਤਾਂ ਤੁਸੀਂ ਬਾਹਰਲਾ ਖੇ ਸੁਆਹ ਖਾਂਦੇ ਆ, ਉਹ ਖੇ ਸੁਆਹ ਖਾਣ ਦੇ ਨਾਲ ਨਾ ਤੁਹਾਡੀ ਜਾਨ ਉਹਨਾਂ ਚੀਜ਼ਾਂ 'ਚ ਫਸ ਜਾਂਦੀ ਹੈ, ਤਾਂ ਹੀ ਬਾਹਰ ਨਹੀਂ ਆਉਂਦੀ। ਤੁਸੀਂ ਸਮਝ ਤਾਂ ਗਏ ਹੋਵੋਗੇ ਨਾ ਮੈਂ ਜਾਨ ਕਿਹਨੂੰ ਕਹਿ ਰਿਹਾ। ਜਾਨ ਕਹਿ ਰਿਹਾ ਤੁਹਾਡੀ ਟੱਟੀ ਨੂੰ, ਜੋ ਵਿਚਾਰੀ ਫਸੀ ਪਈ ਆ, ਜੋ ਆਉਂਦੀ ਨਹੀਂ, ਜਿਹਨੂੰ ਜ਼ੋਰ ਲਾ ਲਾ ਕੇ ਆਵਾਜ਼ਾਂ ਮਾਰਦੇ ਆ, ਪਰ ਉਹ ਮਜਾਲ ਆ ਕਿ ਝਾਤੀ ਵੀ ਮਾਰ ਜੇ। ਹੁਣ ਬਹੁਤ ਲੋਕਾਂ ਨੂੰ constipation, ਕਬਜ਼ ਰਹਿੰਦੀ ਹੈ, ਔਰ constipation ਕਬਜ਼ ਨੂੰ ਸਹੀ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਚੂਰਨ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਇਹ ਤਾਂ ਅਸੀਂ ਖਾ ਲੈਂਦੇ ਹਾਂ, ਪਰ ਆਪਣਾ ਖਾਣ ਪੀਣ ਬਿਲਕੁਲ ਨਹੀਂ ਸੁਧਾਰਦੇ। ਕਿਉਂਕਿ ਜਿੱਦਾਂ ਤੁਸੀਂ ਖਾਂਦੇ ਹੋ, ਹੁਣ ਕਈ ਲੋਕ ਮੈਦੇ ਵਾਲੀਆਂ ਚੀਜ਼ਾਂ ਖਾਂਦੇ ਆ, ਇੰਨੀਆਂ ਜ਼ਿਆਦਾ ਮੈਦੇ ਵਾਲੀਆਂ ਚੀਜ਼ਾਂ ਖਾਂਦੇ ਆ ਤਾਂ ਉਹ ਪੇਟ ਦੇ ਅੰਦਰ ਜੰਮ ਜਾਂਦੀਆਂ। ਜੰਮਣ ਦੇ ਨਾਲ ਜਿੰਨਾ ਮਰਜ਼ੀ ਬਹਿ ਕੇ ਜ਼ੋਰ ਲਾ ਲਿਓ, ਤੁਹਾਡੀ ਜਾਨ ਨੇ ਬਾਹਰ ਨਹੀਂ ਆਉਣਾ, ਤੁਹਾਡੀ ਜਾਨ ਨਿਕਲ ਜੂਗੀ। ਕਿਉਂਕਿ ਮੈਦੇ ਵਾਲੀਆਂ ਚੀਜ਼ਾਂ ਅੰਦਰ ਜੰਮ ਜਾਂਦੀਆਂ, ਤੁਹਾਡਾ ਪੇਟ ਜਕੜਿਆ ਜਾਂਦਾ, ਘੁੱਟਿਆ ਜਾਂਦਾ, ਤਾਂ ਹੀ ਤੁਹਾਨੂੰ ਕਬਜ਼ ਰਹਿੰਦੀ ਆ। ਤੁਸੀਂ ਦਵਾਈਆਂ ਤਾਂ ਖਾ ਲੈਂਦੇ ਆ, ਪਰ ਖਾਣ ਪੀਣ ਸੁਧਾਰਦੇ ਨਹੀਂ। ਜਿੰਨਾ ਟਾਈਮ ਤੁਸੀਂ ਆਪਣਾ ਖਾਣ ਪੀਣ ਨਹੀਂ ਸੁਧਾਰਦੇ, ਓਨਾ ਟਾਈਮ ਤੁਹਾਨੂੰ constipation, ਕਬਜ਼ ਦੀ ਸਮੱਸਿਆ ਹਟ ਹੀ ਨਹੀਂ ਸਕਦੀ। ਪਹਿਲਾ ਕੰਮ ਕੀ ਕਰਿਆ ਕਰੋ ਕਿ ਪਾਣੀ ਵੱਧ ਤੋਂ ਵੱਧ ਪੀਆ ਕਰੋ। ਸੁਬਾਹ ਖਾਲੀ ਪੇਟ ਕੋਸਾ ਪਾਣੀ ਪੀਓ, ਘੱਟੋ ਘੱਟ 2 ਗਲਾਸ। ਅਗਰ ਤੁਸੀਂ 2 ਗਲਾਸ ਨਹੀਂ ਪੀ ਸਕਦੇ ਤਾਂ ਘੱਟੋ ਘੱਟ 1 ਗਲਾਸ ਤਾਂ ਪੀਓ ਨਾ। ਕੋਸਾ ਜਿਹਾ ਪਾਣੀ ਸਿਪ ਸਿਪ ਕਰਕੇ ਸੁਬਾਹ ਖਾਲੀ ਪੇਟ ਪੀਓ। ਇਹਦੇ ਨਾਲ ਜਿਹੜਾ ਤੁਹਾਡੇ ਪੇਟ ਦੇ ਅੰਦਰ ਗੰਦ ਭਰਿਆ ਪਿਆ ਉਹ ਸੌਫਟ ਹੋ ਜਾਏਗਾ, ਉਹ ਨਰਮ ਹੋ ਜਾਏਗਾ, ਤੁਹਾਡੀ ਜਾਨ ਤਿਲਕਦੀ ਬਾਹਰ ਆਵੇਗੀ। ਦੂਜਾ ਕੰਮ ਕੀ ਕਰਨਾ? ਚਲੋ ਇਹ ਤਾਂ ਪਾਣੀ ਪੀਣਾ ਵੱਧ ਤੋਂ ਵੱਧ।
ਬਾਹਰਲਾ ਮੈਦੇ ਵਾਲੀਆਂ ਚੀਜ਼ਾਂ ਬੰਦ ਕਰ ਦਿਓ, ਫਾਸਟ ਫੂਡ ਬੰਦ ਕਰ ਲਓ, ਹਰੀਆਂ ਸਬਜ਼ੀਆਂ ਖਾਓ। ਕੋਸ਼ਿਸ਼ ਕਰੋ ਕਿ ਹਫ਼ਤੇ ਦੇ ਵਿੱਚ ਇੱਕ ਦਿਨ ਜ਼ਰੂਰ ਵਰਤ ਰੱਖੋ, ਪੇਟ ਨੂੰ ਖਾਲੀ ਰੱਖੋ, ਪੇਟ ਨੂੰ ਰੈਸਟ ਦਿਓ। ਉਸ ਦਿਨ ਤੁਸੀਂ ਸਾਰਾ ਦਿਨ ਸਿਰਫ ਪਾਣੀ ਪੀਣਾ ਹੈ, ਹੋਰ ਕੁਝ ਨਹੀਂ ਖਾਣਾ। ਹੁਣ ਆਉਂਦੇ ਹਾਂ ਮੁੱਦੇ 'ਤੇ ਕਿ ਇਹਦਾ ਇਲਾਜ ਜਿਨ੍ਹਾਂ ਨੂੰ constipation ਰਹਿੰਦੀ ਆ, ਕਬਜ਼ ਰਹਿੰਦੀ ਆ, ਬਾਜ਼ਾਰ ਦੇ ਵਿੱਚੋਂ ਅਰੰਡੀ ਦਾ ਤੇਲ ਮਿਲ ਜਾਏਗਾ। ਮੰਨ ਲਓ ਕਿ ਤੁਹਾਡਾ ਭਾਰ 50 ਕਿਲੋ ਹੈ ਤੇ ਤੁਸੀਂ ਉਹ ਅਰੰਡੀ ਦਾ ਤੇਲ 50 ਗ੍ਰਾਮ ਲੈਣਾ ਹੈ, 1 ਕਿਲੋ ਪਰ 1 ਗ੍ਰਾਮ। ਇਹ ਹਫਤੇ ਦੇ ਵਿੱਚ ਸਿਰਫ ਇੱਕ ਵਾਰੀ ਲੈਣਾ ਹੈ, ਤਾਂ ਲੈਣਾ ਵੀ ਉਸ ਦਿਨ ਹੈ ਜਿਸ ਦਿਨ ਤੁਸੀਂ ਘਰੇ ਹੋਵੋ, ਕਿਉਂਕਿ ਇਹ ਲੈਣ ਤੋਂ ਬਾਅਦ ਤੁਹਾਡੀ ਜਾਨ ਨੇ ਤੁਹਾਨੂੰ ਬਹੁਤ ਸਤਾਉਣਾ ਹੈ। ਤੁਹਾਡੀ ਜਾਨ ਬਾਰ-ਬਾਰ ਨਿਕਲੂਗੀ, ਬਾਰ-ਬਾਰ ਆਊਗੀ। ਕੀ ਕਰਨਾ ਕਿ ਕੋਸਾ ਜਿਹਾ ਪਾਣੀ ਜਾਂ ਕੋਸਾ ਜਿਹਾ ਦੁੱਧ, ਜਿਵੇਂ ਤੁਹਾਨੂੰ ਦੱਸਿਆ ਜਿੰਨਾ ਤੁਹਾਡਾ ਭਾਰ ਹੈ ਉਨਾ ਹੀ ਅਰੰਡੀ ਦਾ ਤੇਲ ਉਹਦੇ 'ਚ ਮਿਕਸ ਕਰਕੇ ਘੋਲ ਕੇ ਗਟ ਗਟ ਕਰਕੇ ਪੀ ਲਓ। ਔਰ ਤੁਹਾਡੀ ਜਾਨ ਘੰਟੇ 2 ਘੰਟਿਆਂ ਬਾਅਦ ਹੀ ਗਟ ਗਟ ਕਰਕੇ ਬਾਹਰ ਆਊਗੀ ਔਰ ਦਿਨ ਦੇ ਵਿੱਚ 4 ਤੋਂ 5 ਵਾਰੀ ਤੁਹਾਨੂੰ ਦਰਸ਼ਨ ਜ਼ਰੂਰ ਦਊਗੀ। ਅਗਰ ਤੁਸੀਂ ਇਹ ਕੰਮ 3 ਤੋਂ 4 ਮਹੀਨੇ ਲਗਾਤਾਰ ਕਰ ਲਿਆ, ਤੁਹਾਡੇ ਪੇਟ ਦੀ ਗੰਦਗੀ ਸਾਰੀ ਇਹਨੇ ਪੱਟ ਕੇ ਬਾਹਰ ਮਾਰਨੀ ਆ। ਤੁਹਾਡਾ ਪੇਟ ਇੱਦਾਂ ਡੱਬਾ ਬੰਦ ਨਵੇਂ ਵਰਗਾ ਹੋ ਜਾਊਗਾ। ਜਦੋਂ ਸਾਰੀ ਗੰਦਗੀ ਬਾਹਰ ਨਿਕਲ ਗਈ, ਕਬਜ਼ ਤੁਹਾਡੀ ਆਪੇ ਹੀ ਸਹੀ ਹੋ ਜਾਣੀ ਹੈ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਨ੍ਹਾਂ ਦੀ ਜਾਨ ਫਸੀ ਪਈ ਆ ਉਹ ਜਾਨ ਉਹਨਾਂ ਦੀ ਸੌਖੀ ਹੋ ਜੇ।